ਐਕਟਿਵਾ ਨੂੰ ਬੜੇ ਸ਼ਾਤਰ ਤਰੀਕੇ ਨਾਲ ਇੱਥੋਂ ਬਾਹਰ ਰੇੜਿਆ ਜਾਂਦਾ ਅਤੇ ਉਸ ਤੋਂ ਬਾਅਦ ਬਾਹਰ ਜਾ ਕੇ ਜਿਹੜਾ ਉਸ ਨੂੰ ਸਟਾਰਟ ਕੀਤਾ ਜਾਂਦਾ।
ਮੈਂ ਬਾਹਰ ਪਾਣੀ ਪਾ ਰਹੀ ਸੀ ਤੇ ਉਹ ਪਹਿਲਾਂ ਉਹ ਖੰਭੇ ਲਾਗੇ ਖਲੋਤਾ, ਉਧਰ ਖੰਭੇ ਲਾਗੇ ਖਲੋਤਾ। ਮੈਂ ਅੰਦਰ ਵੜੀ ਆ, ਪਤਾ ਨਹੀਂ ਲੱਗਾ ਵੀ ਉਹ ਮੇਰੇ ਨਾਲ ਹੀ ਫਿਰ ਅੰਦਰ ਵੜ ਗਿਆ। ਉਹਨੇ ਜਦੋਂ ਸਕੂਟਰੀ ਸਟਾਰਟ ਕੀਤੀ, ਮੈਂ ਭੱਜੀ ਆ ਪਿੱਛੇ ਉਹਦੇ। ਮੈਂ ਵੇਖਿਆ, ਮੈਂ ਕਿਹਾ ਸਕੂਟਰੀ, ਫੇਰ ਮੁੜ- ਬੱਚੇ ਆਏ ਪਿੱਛੇ ਮੇਰੇ ਫਟਾਫਟ, ਮੰਮੀ ਕੀ ਹੋਇਆ? ਮੈਂ ਕਿਹਾ ਸਕੂਟਰੀ ਲੈ ਗਿਆ। ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਉਹਨੇ ਅੰਦਰ ਵੜ ਜਾਣਾ। ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ, ਮੈਂ ਪੁੱਛ ਲੈਂਦੀ ਵੀ ਕਾਹਦੇ ਵਾਸਤੇ ਤੂੰ ਤੇ ਇੰਝ ਗੇੜੀ ਮਾਰਨ ਡਿਆ ਵਾ। ਅਸੀਂ ਕੱਲ੍ਹ ਨੂੰ ਇਹਨੇ ਸਾਡੇ ਬੱਚੇ ਨਿੱਕੇ ਨਿੱਕੇ ਉਹ ਤੁਰੇ ਫਿਰਦੇ, ਜੇ ਕੱਲ੍ਹ ਨੂੰ ਕੌਣ ਲੈ ਜੇ ਚੁੱਕ ਕੇ ਤੇ ਕੌਣ ਜ਼ਿੰਮੇਵਾਰ ਹੋਊਗਾ?
ਪੰਜਾਬੀ ਲੱਗਦਾ ਸੀ ਕਿ ਜਾਂ ਹੋਰ ਪ੍ਰਵਾਸੀ ਲੱਗਦਾ ਸੀ ਉਹ?
ਬਈ ਇਹ ਨਹੀਂ ਪਤਾ ਚੱਲਿਆ ਵੀ ਉਹਨੇ ਮੂੰਹ ਸਾਰਾ ਕਵਰ ਕੀਤਾ ਆ। ਉਹਨੇ ਟੋਪੀ ਪਾਈ ਆ ਜਿਹੜੀ ਮੌਂਕੀ ਮੌਂਕੀ ਟੈਪ ਨਹੀਂ ਹੁੰਦੀ ਟੋਪੀ, ਉਹ ਪਾਈ ਜੇ। ਭਾਈ ਚੋਰ ਫੜਿਆ ਜਾਂਦਾ ਤੇ ਫਿਰ ਤੈਨੂੰ ਜੁੱਤੀ ਵੀ ਬੜੀ ਫਿਰਨੀ ਸੀ। ਲੱਗਦਾ ਸੀ ਉਹਦੇ ਹੱਥ 'ਚ ਕੁਝ ਚੀਜ਼ ਹੈਗੀ ਸੀ। ਜੇ ਉਹ ਚੀਜ਼ ਤੁਹਾਨੂੰ ਮਾਰ ਦਿੰਦਾ ਜਾਂ ਤੁਹਾਡੇ ਕੰਨਾਂ ਤੋਂ ਕੁਛ ਲਾਹ ਲੈਂਦਾ, ਤੁਹਾਨੂੰ ਕੁਛ ਕਰ ਜਾਂਦਾ ਤੇ ਫੇਰ ਕੋਈ ਸੀ। ਜਦੋਂ ਮੈਂ ਕਿਹਾ ਓਏ ਸਕੂਟਰੀ ਲੈ ਗਿਆ, ਸਕੂਟਰੀ ਲੈ ਗਿਆ, ਤੇ ਇਹ ਮਗਰ ਫਿਰ ਬੱਚੇ ਭੱਜੇ।
ਉਹ ਬੰਦੇ ਨੇ ਵੇਖਿਆ ਆਇਆ ਕਿ ਅੱਜ ਕੱਲੀ ਲੇਡੀਜ਼ ਹੈਗੀ ਆ, ਤੇ ਉਹਨਾਂ ਨੇ ਉਹਨੇ ਬੰਦੇ ਨੇ ਮੌਕਾ ਭਾਲਿਆ ਕਿ ਜਦੋਂ ਮੰਮੀ ਅੰਦਰ ਗਈ ਆ ਕਿ ਅੰਦਰ ਗਏ, ਉਸੇ ਟਾਈਮ ਉਹ ਵੀ ਪਿੱਛੇ ਚਲ ਗਿਆ ਅੰਦਰ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਅਵਤਾਰ ਐਵਨਿਊ ਦੀਆਂ ਉਸ ਘਰ ਦੀਆਂ, ਜਿੱਥੇ ਕਿ ਚੋਰ ਵੱਲੋਂ ਦਿਨ ਦਿਹਾੜੇ ਜਿਹੜਾ ਕਿ ਐਕਟਿਵਾ ਚੋਰੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਸੀਸੀਟੀਵੀ ਵਿੱਚ ਸਾਰੀ ਉਸ ਚੋਰ ਦੀ ਜਿਹੜੀ ਕਰਤੂਤ ਆ ਉਹ ਸਾਹਮਣੇ ਆ ਗਈ ਆ, ਕਿਉਂਕਿ ਚੋਰ ਨੇ ਬਿਨਾਂ ਡਰ ਤੋਂ ਨਿਧੜਕ ਹੋ ਕੇ ਸਵੇਰ ਦਾ ਸਮਾਂ ਸੀ, ਜਿਸ ਤਰ੍ਹਾਂ ਘਰ ਦਾ ਦਰਵਾਜ਼ਾ ਖੋਲ੍ਹਦਾ ਤੇ ਅੰਦਰ ਜਾ ਕੇ ਜਿਹੜੀ ਕਿ ਐਕਟਿਵਾ ਚੋਰੀ ਕਰਦਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਇਹ ਉਹ ਘਰ ਆ ਜਿੱਥੋਂ ਕਿ ਚੋਰ ਵੱਲੋਂ ਦਰਵਾਜ਼ਾ ਖੋਲ੍ਹ ਕੇ ਇੱਥੇ ਐਕਟਿਵਾ ਲੱਗੀ ਹੁੰਦੀ ਸੀ ਪਰਿਵਾਰ ਦੀ। ਐਕਟਿਵਾ ਨੂੰ ਜਿਹੜਾ ਚਾਬੀ ਲੱਗੀ ਸੀ ਅਤੇ ਦਰਵਾਜ਼ਾ ਖੋਲ੍ਹ ਕੇ ਐਕਟਿਵਾ ਜਿਹੜਾ ਬਾਹਰ ਲੈ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੇ ਚੋਰ ਬਾਜ਼ਾਰਾਂ ਚੋਂ, ਗਲੀਆਂ ਚੋਂ ਐਕਟਿਵਾ, ਮੋਟਰਸਾਈਕਲ ਚੋਰੀ ਕਰਦੇ ਸੀ, ਪਰ ਅੱਜ ਕੱਲ੍ਹ ਲੋਕਾਂ ਦੇ ਘਰਾਂ ਵਿੱਚੋਂ ਹੀ ਜਿਹੜੇ ਕਿ ਐਕਟਿਵਾ ਚੋਰੀ ਕਰਨ ਲੱਗ ਪਏ ਨੇ ਚੋਰ। ਹੁਣ ਅਸੀਂ ਘਰਾਂ ਵਿੱਚ ਵੀ ਤੁਹਾਡੇ ਜਿਹੜੇ ਮੋਟਰਸਾਈਕਲ, ਸਕੂਟਰ ਜਿਹੜੇ ਉਹ ਸੇਵ ਨਹੀਂ ਆ। ਤੁਸੀਂ ਤਸਵੀਰਾਂ ਵੇਖ ਲਓ ਅੰਮ੍ਰਿਤਸਰ ਦੇ ਅਵਤਾਰ ਐਵਨਿਊ ਦੀਆਂ, ਕੀ ਹਾਲਾਤ ਹੋ ਗਏ ਨੇ ਚੋਰਾਂ ਦੇ, ਇੰਨੇ ਕੁ ਹੌਸਲੇ ਬੁਲੰਦ ਨੇ। ਇਹ ਪਰਿਵਾਰ ਨਾਲ ਗੱਲਬਾਤ ਕਰਾਂਗੇ ਜਿਸ ਪਰਿਵਾਰ ਦੇ ਘਰ ਵਿੱਚੋਂ ਐਕਟਿਵਾ ਚੋਰੀ ਕੀਤੀ ਗਈ ਆ। ਅ, ਭੈਣ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਪਰਮਜੀਤ ਕੌਰ, ਅਵਤਾਰ ਐਵਨਿਊ।
ਕਿੱਥੋਂ ਰਹਿਣ ਵਾਲੇ ਹੋ? ਅੱਛਾ, ਮੈਨੂੰ ਦੱਸੋ ਵੀ ਹੋਇਆ ਕੀ ਸੀ, ਉਹ ਸਮਾਂ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੇ ਦਾ ਸਮਾਂ ਸੀ ਜਦੋਂ ਚੋਰ ਆਉਂਦਾ ਤੇ ਕਿਸ ਤਰ੍ਹਾਂ ਤੁਹਾਡੇ ਘਰ ਚੋਂ ਜਿਹੜਾ ਐਕਟਿਵਾ ਚੋਰੀ ਕਰਕੇ ਲੈ ਜਾਂਦਾ?
ਸੱਤ ਵਜੇ ਦਾ, ਸੱਤ ਵਜੇ ਦਾ।
ਸਵੇਰ ਦਾ?
ਹਾਂਜੀ, ਸਵੇਰ ਦਾ।
ਹੂੰ ਹੂੰ
ਮੈਂ ਬਾਹਰ ਪਾਣੀ ਪਾ ਰਹੀ ਸੀ ਤੇ ਉਹ ਪਹਿਲਾਂ ਉਹ ਖੰਭੇ ਲਾਗੇ ਖਲੋਤਾ, ਉਧਰ ਖੰਭੇ ਲਾਗੇ ਖਲੋਤਾ ਤੇ ਇੱਧਰ ਨੂੰ ਗਿਆ, ਉਹਦੇ ਹੱਥ 'ਚ ਲਿਫਾਫਾ ਸੀ।
ਹੂੰ
ਉਹਨੇ ਮੇਰੇ ਵੱਲ ਪਿੱਛਾ ਭੌਂ ਕੇ ਵੀ ਵੇਖਿਆ ਤੇ ਮੈਂ ਕਿਹਾ ਵੀ ਸ਼ਾਇਦ ਉਤਰਾ ਹੀ ਆ, ਇੱਥੇ ਟਰੱਕ ਆਉਂਦਾ ਇੱਟਾਂ ਦਾ, ਸ਼ਾਇਦ ਉਹਨਾਂ ਵੱਲ ਆਇਆ ਹੋਣਾ ਕੋਈ।
ਹੂੰ ਹੂੰ
ਤੇ ਮੈਂ ਇਸੇ ਭੁਲੇਖੇ 'ਚ ਰਹੀ। ਮੈਂ ਅੰਦਰ ਵੜੀ ਆ, ਪਤਾ ਨਹੀਂ ਲੱਗਾ ਵੀ ਉਹ ਮੇਰੇ ਨਾਲ ਹੀ ਖਰੇ ਅੰਦਰ ਵੜ ਗਿਆ। ਉਹਨੇ ਜਦੋਂ ਸਕੂਟਰੀ ਸਟਾਰਟ ਕੀਤੀ, ਮੈਂ ਭੱਜੀ ਆ ਪਿੱਛੇ ਉਹਦੇ।
ਹੂੰ
ਉਸੇ ਵਕਤ ਮੈਂ ਆਈ ਆ, ਮੈਂ ਵੇਖਿਆ, ਮੈਂ ਕਿਹਾ ਸਕੂਟਰੀ। ਫੇਰ ਮੁੜ ਬੱਚੇ ਆਏ ਪਿੱਛੇ ਮੇਰੇ ਫਟਾਫਟ, ਮੰਮੀ ਕੀ ਹੋਇਆ? ਮੈਂ ਕਿਹਾ ਸਕੂਟਰੀ ਲੈ ਗਿਆ।
ਹੂੰ।
ਫਿਰ ਇਹ ਭੱਜੇ ਆ ਪਿੱਛੇ ਤੇ ਉਹ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ ਵਾ, ਮਿਲਿਆ ਨਹੀਂ ਮੁੜ ਕੇ ਇਹਨਾਂ ਨੂੰ।
ਤੇ ਮੈਨੂੰ ਦੱਸੋ ਕਿਸ ਤਰ੍ਹਾਂ ਦੇਖਦੇ ਹੋ ਸਵੇਰੇ ਸਵੇਰੇ ਜਿੱਥੇ ਲੋਕ ਰੱਬ ਦਾ ਨਾਂ ਲੈਂਦੇ ਨੇ, ਲੋਕ ਮੰਦਿਰ ਗੁਰਦੁਆਰੇ ਜਾਂਦੇ ਨੇ, ਤੁਸੀਂ ਸਵੇਰੇ ਸਵੇਰੇ ਦਰਵਾਜ਼ਾ ਖੋਲ੍ਹਿਆ ਸੱਤ ਵਜੇ, ਬੂਹੇ ਅਗਾੜੀ ਪਾਣੀ ਤਰੌਂਕਿਆ ਤੇ ਰੱਬ ਦਾ ਨਾਂ ਲਿਆ।
ਰੱਬ ਦਾ ਨਾਂ ਲੈਂਦੇ। ਹਾਂਜੀ ਹਾਂਜੀ
ਕੀ ਲੱਗਦਾ ਸੀ ਤੁਹਾਨੂੰ ਇਸ ਤਰ੍ਹਾਂ ਵੀ ਚੋਰ ਜਿਹੜੇ ਨੇ ਤੁਹਾਡੇ ਬੂਹੇ ਅਗਾੜੀ ਇੰਤਜ਼ਾਰ ਕਰ ਰਹੇ ਨੇ ਵੀ ਕਦੋਂ ਤੁਸੀਂ ਦਰਵਾਜ਼ਾ ਖੋਲ੍ਹੋ ਤੇ ਤੁਹਾਡੇ ਘਰੋਂ ਐਕਟਿਵਾ ਚੋਰੀ ਕੀਤੀ ਜਾਵੇ?
ਹਾਂ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ ਜੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਉਹਨੇ ਅੰਦਰ ਵੜ ਜਾਣਾ। ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਨਾ, ਮੈਂ ਪੁੱਛ ਲੈਂਦੀ ਵੀ ਕਾਹਦੇ ਵਾਸਤੇ ਤੂੰ ਤੇ ਇੰਝ ਗੇੜੀ ਮਾਰਨ ਡਿਆ ਵਾ।
ਹੂੰ
ਮੈਂ ਉਹ ਅੰਦਰ ਵੜ ਗਿਆ, ਮੈਂ ਸਕੂਟਰੀ ਸਟਾਰਟ ਹੋਈ, ਮੈਂ ਪਿੱਛੇ ਭੱਜੀ ਆ। ਬੱਚੇ ਕਹਿੰਦੇ ਕਹਿੰਦੇ ਗੰਨਿਆਂ ਵਾਲਾ ਮੁੰਡਾ ਆਇਆ ਤੇ ਕਹਿੰਦਾ ਵੀ ਮੈਂ ਤੁਸੀਂ ਕੀ ਕੀ ਹੋਇਆ? ਉਹਨੂੰ ਕੋਈ ਸਕੂਟਰੀ ਮੰਗੇ, ਉਹਨੇ ਸਕੂਟਰੀ ਨਹੀਂ ਦਿੱਤੀ।
ਹੂੰ।
ਜੇ ਉਹ ਦੇ ਦਿੰਦਾ ਤੇ ਫਿਰ ਸਾਡੀ ਸ਼ਾਇਦ ਸਕੂਟਰੀ ਬਚ ਜਾਂਦੀ।
ਪਰ ਕੀ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਹੋਣੇ ਦਿਨ ਦਿਹਾੜੇ ਇੰਨੀ ਸਵਖਤੇ ਜਿਹੜੇ ਕਿ ਚੋਰ ਚੋਰੀ ਕਰਕੇ ਲੈ ਜਾਣਾ?
ਇਹ ਗੱਲ ਦਾ ਪਤਾ ਹੀ ਨਹੀਂ।
ਅੱਗੇ ਤਾਂ ਅਸੀਂ ਦੇਖਿਆ ਸੀ ਲੋਕਾਂ ਦੇ ਮੋਟਰਸਾਈਕਲ, ਸਕੂਟਰ ਗਲੀਆਂ ਬਾਜ਼ਾਰਾਂ ਚੋਂ ਚੁੱਕੇ ਜਾਂਦੇ ਸੀ ਜਾਂ ਕਿਤੇ ਧਾਰਮਿਕ ਜਗ੍ਹਾ ਚੁੱਕੇ ਜਾਂਦੇ ਸੀ, ਪਰ ਹੁਣ ਤੇ ਲੋਕਾਂ ਦੇ ਘਰਾਂ ਵਿੱਚੋਂ ਚੁੱਕੇ ਜਾਂਦੇ ਨੇ।
ਹਾਂਜੀ ਹਾਂਜੀ, ਘਰਾਂ ਵਿੱਚ ਚੁੱਕਦੇ।
ਕੀ ਲੱਗਦਾ ਵੀ ਅਸੀਂ ਹੁਣ ਸੇਫ ਹੈਗੇ ਆ? ਸਾਡੇ ਅੰਦਰ ਜਿਹੜੇ ਲੱਗੇ ਨੇ ਸਕੂਟਰ, ਮੋਟਰਸਾਈਕਲ, ਕੀ ਲੱਗਦਾ ਸੇਫ ਹੈਗੇ ਆ?
ਹਾਂਜੀ, ਸੇਫ ਨਹੀਂ ਹੈਗੇ ਜੀ।
ਹੂੰ
ਅਸੀਂ ਕੱਲ੍ਹ ਨੂੰ ਨਾ ਸਾਡੇ ਬੱਚੇ ਨਿੱਕੇ ਨਿੱਕੇ ਉਹ ਤੁਰੇ ਫਿਰਦੇ, ਜੇ ਕੱਲ੍ਹ ਨੂੰ ਕੌਣ ਲੈ ਜੇ ਚੁੱਕ ਕੇ ਤੇ ਕੌਣ ਜ਼ਿੰਮੇਵਾਰ ਹੋਊਗਾ?
ਹੂੰ ਹੂੰ।
ਕੋਈ ਜ਼ਿੰਮੇਵਾਰ ਨਹੀਂ ਨਾ ਹੋਊਗਾ। ਇਹ ਤਾਂ ਸਰਕਾਰ ਨੂੰ ਕਰਨਾ ਚਾਹੀਦਾ ਨਾ ਵੀ ਕੀ ਕਰਨਾ ਚਾਹੀਦਾ ਵੀ ਅਸੀਂ ਵੇਖੀਏ, ਇਹਨਾਂ ਨੂੰ ਫੜੀਏ, ਜਿਸ ਤਰ੍ਹਾਂ ਨਸ਼ੇ ਪੱਤੇ ਕਰਕੇ ਆਣ ਕੇ ਚੋਰੀ ਕਰਦੇ ਆ ਤੇ ਉਹ ਉਹ ਤਾਂ ਨਾ ਕਰਨ ਵੀ।
ਪਰ ਕੀ ਲੱਗਦਾ ਵੀ ਜਿਹੜਾ ਐਡਾ ਵੱਡਾ ਚੋਰ ਨੇ ਕਾਰਵਾਈ ਕੀਤੀ ਆ ਦਿਨ ਦਿਹਾੜੇ ਸਵੇਰ ਸਵਖਤੇ ਜਿੱਥੇ ਲੋਕ ਰੱਬ ਦਾ ਨਾਂ ਲੈਂਦੇ ਨੇ, ਤੁਹਾਡਾ ਦਰਵਾਜ਼ਾ ਖੋਲ੍ਹ ਕੇ, ਅੱਲ ਖੋਲ੍ਹ ਕੇ ਬੜੇ ਉਹਨੇ ਸ਼ਾਤਿਰ ਤਰੀਕੇ ਨਾਲ ਐਕਟਿਵਾ ਚੋਰੀ ਕੀਤੀ ਆ, ਕੀ ਲੱਗਦਾ ਕਿਸੇ ਨਸ਼ੇੜੀ ਬੰਦਾ ਕੰਮ ਹੋਊਗਾ?
ਹਾਂ ਜਾਂਦੇ। ਹਾਂਜੀ
ਕਿਉਂਕਿ ਬੜੀ ਦਲੇਰੀ ਵਰਤੀ ਗਈ ਆ, ਕਿਸੇ ਦੇ ਘਰ ਚੋਂ ਜਾ ਕੇ ਐਕਟਿਵਾ ਚੋਰੀ ਕਰਨੀ ਬੜੀ ਹਿੰਮਤ ਦਾ ਕੰਮ ਆ। ਕੀ ਲੱਗਦਾ ਸ਼ਾਇਦ ਨਸ਼ੇ ਦਾ ਆਦੀ ਸੀ, ਨਸ਼ੇੜੀ ਬੰਦਾ ਹੋਊਗਾ ਜਿਹੜਾ ਐਡਾ ਵੱਡਾ ਜਿਹਨੇ ਦਲੇਰੀ ਨਾਲ ਜਿਹੜਾ ਕੰਮ ਚੁੱਕਿਆ ਹੋਊਗਾ ਕਦਮ?
ਹਾਂਜੀ ਹਾਂਜੀ ਹਾਂਜੀ, ਉਹ ਛੋਟੀ ਵਹੁਟੀ ਨੇ ਵੇਖਿਆ, ਕਹਿੰਦੀ ਮੰਮੀ ਤੁਹਾਨੂੰ ਨਹੀਂ ਪਤਾ ਲੱਗਾ, ਕਹਿੰਦੀ ਉਹ ਥੋੜਾ ਕੁੱਬ ਕੱਢ ਕੇ ਤੁਰਨ ਡਿਆ, ਲੱਤੋਂ ਥੋੜਾ ਲੰਗਾਂਦਾ ਪਿਆ ਵਾ।
ਹੂੰ
ਮੈਂ ਕਿਹਾ ਮੈਂ ਧਿਆਨ ਨਹੀਂ ਕੀਤਾ, ਮੈਂ ਕਿਹਾ ਤੁਰਦਾ ਫਿਰਦਾ ਜ਼ਰੂਰ ਮੈਂ ਵੇਖਿਆ ਉਹਨੂੰ।
ਹੂੰ
ਜਦੋਂ ਮੈਂ ਇੱਧਰ ਨੂੰ ਵੀ ਗਿਆ, ਇੱਧਰ ਨੂੰ ਵੀ ਗਿਆ, ਮੈਂ ਪਿੱਛਾ ਭੌਂ ਕੇ ਵੇਖਿਆ। ਜਦੋਂ ਮੈਂ ਪਿੱਛੇ ਗਈ ਸਕੂਟਰੀ 'ਤੇ, ਉਹਨੇ ਉਦੋਂ ਵੀ ਸਕੂਟਰੀ ਤੇ ਚੜ੍ਹੇ ਨੇ ਮੇਰੇ ਪਿੱਛਾ ਭੌਂ ਕੇ ਵੇਖਿਆ ਵਾ। ਇਹ ਕਹਿੰਦੇ ਮੇਰੇ ਕੋਲ ਚੀਜ਼ ਮਾਰਨੀ। ਮੈਂ ਕਿਹਾ ਐਡੀ ਦੂਰ ਮੈਂ ਥੋੜ੍ਹਾ ਮਾਰ ਸਕਦੀ ਸੀ, ਉਹ ਹੁਣ ਦੂਰ ਨਿਕਲ ਚੁੱਕਾ ਸੀ ਤੇ ਮੈਂ ਪਿੱਛੇ ਉਹ ਸਕੂਟਰੀ ਤੇ, ਮੈਂ ਪੈਦਲ ਸੀ। ਕਿਸ ਕਰ ਸਕਦੀ?
ਮੈਨੂੰ ਇਸ ਭੈਣ ਜੀ, ਜਿਹੜਾ ਚੋਰ ਤੁਹਾਡੇ ਘਰੇ ਆਇਆ ਵਾ, ਥੋੜਾ ਬਹੁਤਾ ਹੁਲੀਆ ਯਾਦ ਹੈ ਤੁਹਾਨੂੰ ਕਿਸ ਤਰ੍ਹਾਂ ਦਾ ਹੁਲੀਆ ਸੀ? ਮੂੰਹ ਉਹਨੇ ਢੱਕਿਆ ਸੀ ਕਿ ਨੰਗਿਆ ਸੀ?
ਹਾਂਜੀ, ਮੋਟਰ
ਪੰਜਾਬੀ ਲੱਗਦਾ ਸੀ ਕਿ ਜਾਂ ਹੋਰ ਪ੍ਰਵਾਸੀ ਲੱਗਦਾ ਸੀ ਉਹ?
ਬਈ ਇਹ ਨਹੀਂ ਪਤਾ ਚੱਲਿਆ ਵੀ ਉਹਨੇ ਮੂੰਹ ਸਾਰਾ ਕਵਰ ਕੀਤਾ ਆ, ਸਿਰਫ ਉਹਨੇ ਟੋਪੀ ਪਾਈ ਆ ਜਿਹੜੀ ਮੌਂਕੀ ਮੌਂਕੀ ਟੈਪ ਨਹੀਂ ਹੁੰਦੀ ਟੋਪੀ, ਉਹ ਪਾਈ ਜੇ।
ਕਾਹਦਾ ਕੀਤਾ ਜੀ? ਅੱਛਾ,
ਆਹ ਸਾਰਾ ਮੂੰਹ ਉਹਦਾ ਕਵਰ, ਸਿਰਫ ਅੱਖਾਂ ਅੱਖਾਂ ਨਜ਼ਰ ਆ ਰਹੀਆਂ। ਉਹ ਤਰ੍ਹਾਂ ਉੱਚਾ ਲੰਬਾ ਵਾ, ਹੈਲਥੀ ਆ, ਠੀਕ ਹੈ।
ਪਰ ਕੀ ਜੇ ਲੱਗਦਾ ਵੀ ਜੇਕਰ ਤੁਹਾਨੂੰ ਸ਼ੱਕ ਪਿਆ ਹੋਵੇ, ਜਿਵੇਂ ਉਹਨੇ ਮੂੰਹ ਢੱਕਿਆ ਸੀ, ਮਫਲਰ ਬੰਨਿਆ ਸੀ ਮੂੰਹ ਤੇ, ਤੇ ਤੁਸੀਂ ਇਹਨੂੰ ਪੁੱਛਿਆ, ਜਿਵੇਂ ਲੱਗਾ ਪਤਾ ਵੀ ਤੁਹਾਡੇ ਘਰ ਦੀ ਰੈਕੀ ਕਰਦੇ ਸੀ ਇੱਕ ਦੋ ਦਿਨ ਤੋਂ ਪਹਿਲਾਂ, ਤੇ ਤੁਸੀਂ ਇਹਨੂੰ ਪੁੱਛਿਆ ਭਾਈ ਤੂੰ ਕੌਣ ਆ, ਮੂੰਹ ਬੰਨਿਆ ਵਾ, ਪੁੱਛਿਆ ਤੁਸੀਂ ਇਹਨੂੰ ਕਦੇ?
ਪੁੱਛਿਆ ਹੀ ਨਹੀਂ ਨਾ, ਪੁੱਛਿਆ ਹੀ ਨਹੀਂ ਨਾ, ਇਹੋ ਹੀ ਤਾਂ ਗਲਤੀ ਹੋ ਗਈ ਹੈ ਨਾ, ਪੁੱਛਿਆ ਹੀ ਨਹੀਂ ਨਾ ਵੀ ਕੀ ਤੂੰ ਇੱਥੇ ਫਿਰਨ ਡਿਆ। ਇਹ ਨਾ ਕਿਹਾ ਬੱਚੇ ਨੇ ਤੇ ਪੁੱਛਣਾ ਤੇ ਸਹੀ ਮੰਮੀ। ਮੈਂ ਕਿਹਾ ਮੈਂ ਇਹਨੂੰ ਤੇ ਦਿਮਾਗ 'ਚ ਨਹੀਂ ਹੈਗਾ ਇੰਨਾ। ਮੈਂ ਕਿਹਾ ਟਰੱਕ ਆਉਂਦਾ ਵਾ ਇੱਟਾਂ ਦਾ, ਅੱਜ ਵੀ ਆਇਆ ਤੇ ਉਹ ਬੰਦੇ ਆਏ ਤੇ ਮੈਂ ਕਿਹਾ ਸ਼ਾਇਦ ਇਹ ਉਸੇ ਦੀ ਉਡੀਕ ਵੇਟ ਕਰਨ ਡਿਆ, ਗੰਨਿਆਂ ਵਾਲੇ ਉੱਤੋਂ ਲੈ ਲੈ ਕੇ ਲੰਘਣ ਡੇ ਆ। ਮੈਂ ਫੇਰ ਵੀ ਗੌਰ ਨਹੀਂ ਕੀਤੀ ਵੀ, ਤੇ ਮੈਂ ਅੰਦਰ ਵੜ ਗਈ ਆ, ਮੈਨੂੰ ਪਤਾ ਹੀ ਨਹੀਂ ਚੱਲਿਆ।
ਪਰ ਕੀ ਜੇ ਲੱਗਦਾ ਵੀ ਜੇਕਰ ਤੁਹਾਡਾ, ਜਿਵੇਂ ਉਹ ਤੁਸੀਂ ਦੱਸ ਰਹੇ ਹੋ ਵੀ ਜੇ ਗੰਨਿਆਂ ਵਾਲਾ ਆਪਣੀ ਐਕਟਿਵਾ ਦੇ ਦਿੰਦਾ, ਤੁਹਾਡੀ ਮਦਦ ਕਰ ਦਿੰਦਾ, ਤੇ ਸ਼ਾਇਦ ਚੋਰ ਫੜਿਆ ਜਾ ਸਕਦਾ ਸੀ।
ਹਾਂ, ਦੇ ਦਿੰਦਾ ਫੇਰ ਫੜਿਆ ਜਾ, ਹਾਂ ਫੇਰ ਫੜਿਆ ਜਾ ਸਕਦਾ, ਫੇਰ ਫੜਿਆ ਸਕਦਾ। ਛੋਟੀ ਵਹੁਟੀ ਨੇ ਕਿਹਾ, ਕਹਿੰਦੀ ਭਾਜੀ ਸਾਨੂੰ ਦੋ ਮਿੰਟ ਦੇ ਦਿਓ ਤੇ ਅਸੀਂ ਜਰਾ ਕੁ। ਹੁਣ ਉਹ ਕਹਿੰਦਾ ਨਹੀਂ, ਉਹਨੇ ਦਿੱਤੀ ਨਹੀਂ ਹੈ, ਤੇ ਉਸ ਉਹਦੀ ਵੀ ਥੋੜ੍ਹੀ ਇੱਕ ਗਲਤੀ ਹੈਗੀ, ਜੇ ਦੇ ਦਿੰਦਾ ਤੇ ਉਹ ਚੋਰ ਫੜਿਆ ਜਾਣਾ ਸੀ। ਹਾਂਜੀ
ਬਿਲਕੁਲ ਜੀ, ਬਹੁਤ ਸ਼ਰਮ ਵਾਲੀ ਗੱਲ ਹੈ ਵੀ ਜੇਕਰ ਕੋਈ ਭੈਣ ਭਰਾ ਮੁਸੀਬਤ 'ਚ ਹੁੰਦਾ, ਜੇਕਰ ਕਿਸੇ ਦੀ ਇਸ ਤਰ੍ਹਾਂ ਐਕਟਿਵਾ ਚੋਰ ਚੋਰੀ ਲੈ ਕੇ ਜਾਂਦਾ ਵਾ, ਜੇਕਰ ਤੁਹਾਡੀ ਮਦਦ ਵਾਸਤੇ ਤੁਹਾਡੇ ਕੋਲ ਕੋਈ ਸਹਾਰਾ ਮੰਗਦਾ, ਕੋਈ ਐਕਟਿਵਾ ਸਕੂਟਰ ਮੰਗਦਾ, ਤੇ ਜ਼ਰੂਰ ਮਦਦ ਕਰਿਆ ਕਰੋ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਕਹਿਣਾ ਵੀ ਜੇਕਰ ਉਹ ਗੰਨੇ ਵਾਲਾ ਵੀਰ ਇਹਨਾਂ ਨੂੰ ਐਕਟਿਵਾ ਦੇ ਦਿੰਦਾ ਤੇ ਸ਼ਾਇਦ ਐਕਟਿਵਾ ਦੇ ਨਾਲ ਉਹਦਾ ਪਿੱਛਾ ਕੀਤਾ ਜਾ ਸਕਦਾ ਸੀ ਤੇ ਉਹ ਜਿਹੜਾ ਚੋਰ ਸੀ ਉਹ ਫੜਿਆ ਜਾ ਸਕਦਾ ਸੀ। ਪਰ ਤੁਸੀਂ ਦੇਖ ਸਕਦੇ ਹੋ ਉਸ ਵੀਰ ਨੇ ਐਕਟਿਵਾ ਨਹੀਂ ਦਿੱਤੀ ਤੇ ਉਹ ਚੋਰ ਜਿਹੜਾ ਭੱਜਣ ਵਿੱਚ ਸਫਲ ਹੋ ਗਿਆ। ਪਰ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿਸੇ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਹਾਲਾਤ ਤੁਹਾਡੇ ਨਾਲ ਵੀ ਹੋ ਸਕਦੇ ਨੇ, ਤੁਹਾਡੇ ਰਿਸ਼ਤੇਦਾਰ ਭੈਣ ਭਰਾਵਾਂ ਨਾਲ ਵੀ ਹੋ ਸਕਦੇ ਨੇ, ਪਰ ਸਾਨੂੰ ਮਦਦ ਕਰਨ ਦੀ ਲੋੜ ਆ। ਹਮੇਸ਼ਾ ਕਹਿੰਦਾ ਬੰਦਾ ਬੰਦੇ ਦਾ ਦਾਰੂ ਹੁੰਦਾ ਵਾ, ਪਰ ਕੀ ਜੇ ਲੱਗਦਾ ਜੇਕਰ ਉਹ ਵੀਰ ਵਾਕਈ ਮਦਦ ਕਰ ਦਿੰਦਾ ਤੇ ਅੱਜ ਅਸੀਂ ਚੋਰ ਫੜ ਲੈਣਾ ਸੀ ਉਹ।
ਹਾਂਜੀ ਫੜ ਫੜ ਲੈਣਾ ਸੀ ਫੇਰ ਭਾਜੀ, ਚੋਰ ਫੜਿਆ ਜਾਂਦਾ ਤੇ ਫੇਰ ਤੈਨੂੰ ਜੁੱਤੀ ਵੀ ਬੜੀ ਫਿਰਨੀ ਸੀ, ਫੇਰ ਪੂਰੀ ਜੁੱਤੀ ਫਿਰਨੀ। ਜੇ ਕਾਬੂ ਅੰਦਰ ਵੜਨ ਦੀ ਉਹਦੀ ਹਿੰਮਤ ਹੀ, ਫਿਰ ਇਹ ਕਹਿਣਾ ਕਿਸ ਤਰ੍ਹਾਂ ਬਣ ਗਈ ਤੇਰੀ, ਤੇ ਤੂੰ ਅੰਦਰ ਕਿਵੇਂ ਵੜ ਸਕਦਾ? ਹਾਂ
ਪਰ ਕੀ ਲੱਗਦਾ ਨਹੀਂ ਜੀ ਅੱਜ ਘਰੋਂ ਐਕਟਿਵਾ ਚੋਰੀ ਕੀਤੀ ਆ, ਰੱਬ ਨਾ ਕਰੇ ਕੋਈ ਕੋਈ ਬੱਚਾ, ਰੱਬ ਨਾ ਕਰੇ ਕੋਈ ਭਾਣਾ ਹੋਰ ਵਰਤ ਦਿੰਦਾ, ਦਿਨ ਦਿਹਾੜੇ ਜਿਵੇਂ ਕੋਈ ਹਥਿਆਰ ਹੋ ਸਕਦਾ ਸੀ, ਕੋਈ ਸੱਟ ਫੇਟ ਲਾ ਦਿੰਦਾ, ਕੀ ਲੱਗਦਾ ਨਹੀਂ ਇਹ ਦਲੇਰੀ ਜਿਹੜੀ ਹੈ ਚੋਰਾਂ ਨੂੰ ਦਿਨ ਦਿਨ ਵੱਧਦੀ ਜਾ ਰਹੀ ਇਹਨਾਂ ਦੀ?
ਹਾਂਜੀ, ਹੋਰ ਵਰਤ ਦਿੰਦਾ ਹੋ ਸਕਦਾ। ਹਾਂਜੀ, ਇਹ ਮੈਨੂੰ ਇਹ ਕਹਿੰਦੇ ਬੱਚੇ ਵੀ ਕਿ ਮੰਮੀ ਚਲੋ ਇਹ ਜਦੋਂ ਲੱਗਦਾ ਸੀ ਉਹਦੇ ਹੱਥ 'ਚ ਕੁਛ ਚੀਜ਼ ਹੈਗੀ ਸੀ, ਜੇ ਉਹ ਚੀਜ਼ ਤੁਹਾਨੂੰ ਮਾਰ ਦਿੰਦਾ ਜਾਂ ਤੁਹਾਡੇ ਕੰਨਾਂ ਤੋਂ ਕੁਛ ਲਾਹ ਲੈਂਦਾ, ਤੁਹਾਨੂੰ ਕੁਛ ਕਰ ਜਾਂਦਾ ਤੇ ਫੇਰ ਕੋਈ ਸੀ। ਫਿਰ ਕਹਿੰਦੇ ਅਸੀਂ ਤੇ ਉੱਤੇ ਆ, ਤੁਹਾਨੂੰ ਥੋੜ੍ਹਾ ਪਤਾ ਲੱਗਣਾ ਸੀ ਵੀ ਥੱਲੇ ਕੀ ਹੋਇਆ।
ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਤੁਹਾਨੂੰ ਪਤਾ ਲੱਗਾ ਵੀ ਐਕਟਿਵਾ ਦੀ ਆਵਾਜ਼ ਆ ਰਹੀ ਹੈ, ਕੋਈ ਐਕਟਿਵਾ ਸਟਾਰਟ ਕਰਕੇ ਲੈ ਗਿਆ, ਤੇ ਤੁਸੀਂ ਅ, ਮਗਰ ਭੱਜੇ ਹੋ, ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਤੁਸੀਂ ਬੁਲਾਇਆ ਵਾ ਵੀ ਚੋਰ ਆ ਗਏ ਨੇ, ਐਕਟਿਵਾ ਲੈ ਗਏ ਜਾਂ?
ਮੈਂ ਬੁਲਾਇਆ ਨਹੀਂ ਹੈ, ਬੱਚੇ ਨੇ ਮੇਰੀ ਆਵਾਜ਼ ਬੱਚੇ ਨੇ ਮੇਰੀ ਆਵਾਜ਼ ਸੁਣੀ ਆ।
ਅੱਛਾ,
ਜਦੋਂ ਮੈਂ ਕਿਹਾ ਓਏ ਸਕੂਟਰੀ ਲੈ ਗਿਆ, ਸਕੂਟਰੀ ਲੈ ਗਿਆ, ਤੇ ਇਹ ਮਗਰ ਫਿਰ ਬੱਚੇ ਭੱਜੇ। ਕਹਿੰਦੇ ਮੁੰਡਾ ਕਿਤੇ ਬਾਥਰੂਮ 'ਚ ਗਿਆ ਸੀ ਤੇ ਕਹਿੰਦੀ ਪਤਾ ਨਹੀਂ ਮੰਮੀ ਦੀ ਰੌਲੀ ਪਾਉਣ ਪੈਣ ਡਈ, ਆਵਾਜ਼ ਆਈ, ਪਤਾ ਨਹੀਂ ਕੀ ਹੋਇਆ ਮੰਮੀ ਨੂੰ। ਫਟਾਫਟ ਇਹ ਉਹ ਪੈਂਟ ਫ- ਫੜੇ ਫੜੇ ਹੱਥ 'ਚ ਤੇ ਥੱਲੇ ਆਇਆ ਦਵਾ ਦਵਾ। ਫਿਰ ਉਹਨੇ ਕਿਹਾ, ਉਹਦੇ ਵਹੁਟੀ ਵੀ ਭੱਜੀ ਆਈ ਛੋਟੀ, ਮੰਮੀ ਕੀ ਹੋਇਆ? ਮੈਂ ਕਿਹਾ ਸਕੂਟਰੀ ਲੈ ਗਿਆ ਵਾ ਆਪਣੇ ਵਾਲੀ। ਫਿਰ ਉਹ ਭੱਜਿਆ ਇਹ ਦਵਾ ਦਵਾ ਤੇ ਮੁੜ ਕੇ ਗਏ, ਪਿੱਛਾ ਕੀਤਾ ਤੇ ਉਹ ਪਤਾ ਹੀ ਨਹੀਂ ਕਿੱਥੇ ਗਿਆ। ਜੇ ਗੱਡੀ ਗੱਡੀ ਵੀ ਨਾ ਅੱਗੇ ਆਉਂਦੀ, ਫਿਰ ਇਹਨਾਂ ਪਤਾ ਲੱਗ ਜਾਣਾ ਵੀ ਕਿੱਧਰ ਨੂੰ ਮੁੜਿਆ ਤੇ ਫਿਰ ਇਹਨਾਂ ਉੱਧਰ ਨਹੀਂ ਮੁੜ ਜਾਣਾ।
ਮੈਨੂੰ ਇੱਕ ਵਾਰੀ ਭੈਣ ਜੀ ਇਹ ਜਿਹੜਾ ਦਰਵਾਜ਼ਾ ਵਾ ਇੱਕ ਵਾਰੀ ਬੰਦ ਕਰਕੇ ਜ਼ਰੂਰ ਦੱਸ ਦਿਓ, ਇੱਕ ਗੇਟ ਮਾਰ ਕੇ ਕਿਸ ਤਰ੍ਹਾਂ ਜਿਹੜੇ ਚੋਰ ਨੇ ਕਿਸ ਤਰ੍ਹਾਂ ਅਰਲ ਖੋਲ੍ਹਿਆ, ਮੈਂ ਦਰਸ਼ਕਾਂ ਜ਼ਰੂਰ ਸਾਂਝਾ ਕਰਦਾ। ਇਹੋ ਗੇਟ ਆ, ਇਹੋ ਘਰ ਆ, ਆ ਦੂਜਾ ਦਰਵਾਜ਼ਾ ਬੰਦ ਕਰ ਦਿਓ। ਜਿਸ ਤਰ੍ਹਾਂ ਇਹ ਜਿਹੜਾ ਚੋਰ ਆ ਇਸ ਦਰਵਾਜ਼ੇ ਨੂੰ ਖੋਲ੍ਹਦਾ ਵਾ। ਸਵੇਰ ਦਾ ਸਮਾਂ ਵਾ, ਸਵੇਰ ਦਾ ਸੱਤ ਵਜੇ ਦਾ ਸਮਾਂ, ਜਿੱਥੇ ਕਿ ਲੋਕ ਸਵੇਰੇ ਉੱਠ ਕੇ ਰੱਬ ਦਾ ਨਾਂ ਲੈ- ਨਾਂ ਲੈਂਦੇ ਨੇ, ਪਰਮਾਤਮਾ ਦਾ ਲੈਂਦੇ ਨੇ, ਪਰ ਜਿਹੜੇ ਚੋਰ ਨੇ ਉਹ ਚੋਰੀ ਕਰਦੇ ਨੇ ਸਵੇਰੇ ਸਵੇਰੇ। ਤੁਸੀਂ ਦੇਖਿਆ ਸੱਤ ਵਜੇ ਦਾ ਸਮਾਂ ਸੀ, ਜਿਵੇਂ ਭੈਣ ਨੇ ਕਿਹਾ ਇਹ ਦਰਵਾਜ਼ਾ ਖੋਲ੍ਹਦੇ ਨੇ ਅਤੇ ਚੋਰ ਵੱਲੋਂ ਅੰਦਰ ਐਂਟਰ ਹੁੰਦਾ ਵਾ। ਜਦੋਂ ਇੱਥੇ ਅੰਦਰ ਹੁੰਦਾ ਐਂਟਰ, ਇੱਥੇ ਇੱਕ ਐਕਟਿਵਾ ਲੱਗੀ ਸੀ, ਇੱਕ ਐਕਟਿਵਾ ਇੱਥੇ ਲੱਗੀ ਸੀ ਅਤੇ ਉਸ ਵੱਲੋਂ ਐਕਟਿਵਾ ਨੂੰ ਬੜੇ ਸ਼ਾਤਰ ਤਰੀਕੇ ਨਾਲ ਇੱਥੋਂ ਬਾਹਰ ਰੇੜਿਆ ਜਾਂਦਾ ਅਤੇ ਉਸ ਤੋਂ ਬਾਅਦ ਬਾਹਰ ਜਾ ਕੇ ਜਿਹੜਾ ਉਸਨੂੰ ਸਟਾਰਟ ਕੀਤਾ ਜਾਂਦਾ।
ਆ ਇੱਥੇ ਲੱਗੇ ਵਾਲੇ।
ਤੇ ਤੁਸੀਂ ਦੇਖ ਸਕਦੇ ਹੋ ਇਹ ਪਰਿਵਾਰ ਮਿਹਨਤਕਸ਼ ਲੋਕ ਨੇ, ਇਹਨਾਂ ਨੇ ਜਿਹੜੇ ਕਿ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ, ਮੋਟਰਸਾਈਕਲ ਮਕੈਨਿਕ ਨੇ। ਤੇ ਖਾਸ ਕਰਕੇ ਉਸ ਵੀਰ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਪਰਿਵਾਰਕ ਮੈਂਬਰਾਂ ਦੇ ਘਰ ਆ। ਅ, ਵੀਰੇ, ਅ, ਹੋਇਆ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿ ਸਾਨੂੰ ਪਤਾ ਲੱਗਾ ਪਹਿਲਾਂ ਵੀ ਇੱਕ ਦੋ ਦਿਨਾਂ ਤੋਂ ਰੈਕੀ ਕਰ ਰਿਹਾ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਹਾਂਜੀ ਸਰ, ਮੇਰੀ ਨਾ ਛੋਟੀ ਸਿਸਟਰ ਆ, ਉਹ ਸਲੂਨ ਦਾ ਕੰਮ ਕਰਦੀ। ਉਹ ਸਵੇਰੇ ਕਿਤੇ ਸਵੇਰੇ ਛੇਤੀ ਚੱਲੀ ਸੀ ਤੇ ਉਹਨਾਂ ਨੇ ਸਵੇਰੇ ਦੱਸਿਆ ਕਿ ਕੋਈ ਬੰਦਾ ਹੈਗਾ ਵਾ ਤੇ ਉਹਨੇ ਕਿਹਾ ਵਾ ਕਿ ਮੰਮੀ ਬੂਹਾ ਬੰਦ ਕਰ ਲਓ, ਕੋਈ ਬੰਦਾ ਖਲੋਤਾ ਬਾਹਰ।
ਅੱਛਾ,
ਤੇ ਉਹਨੇ ਉਸ ਦਿਨ ਰੈਗਿੰਗ ਕੀਤੀ ਆ। ਅਗਲੇ ਦਿਨ ਫਿਰ ਆਇਆ ਵਾ, ਉਹਨੇ ਵੇਖਿਆ, ਇਹ ਮੌਕਾ ਵੇਖਿਆ ਕਿ ਇੱਥੇ ਬਸ ਜਨਾਨੀਆਂ ਵਾ, ਕਿ ਲੇਡੀਜ਼ ਹੈਗੀ ਆ ਤੇ ਜੈਂਟਸ ਕੋਈ ਥੱਲੇ ਹੈਗਾ ਨਹੀਂ ਆ। ਕਿ ਉਹਨੇ ਫਿਰ ਅਗਲੇ ਦਿਨ ਦਾ ਮੌਕਾ ਭਾਲਿਆ ਕਿ ਅਗਲੇ ਦਿਨ ਦੋ ਲੇਡੀਜ਼ ਹੈਗੀਆਂ ਸੀ। ਚਲੋ ਉਸ ਦਿਨ ਛੋਟੀ ਭੈਣ ਨਹੀਂ ਬਾਹਰ, ਮੰਮੀ ਇਕੱਲੀ ਬਾਹਰ। ਉਹਨਾਂ ਨੇ ਪਾਣੀ ਇੱਦਾਂ ਰੋੜਨ ਦੇ ਸੀ ਕਿ ਹਰ ਰੋਜ਼ ਰੋੜਦੇ ਆ, ਜੋ ਇੱਕ ਦਿਨ ਨਹੀਂ ਕਿ ਹਰ ਰੋਜ਼ ਰੋੜਦੇ ਆ, ਕਿ ਚਲੋ ਆਪਣੇ ਘਰ ਨੂੰ ਹਰ ਕੋਈ ਬਾਹਰ ਪਾਣੀ ਪਾਉਂਦਾ, ਕਿੱਦਾਂ ਚਲੋ ਕਿ ਬਾਹਰ ਪਾਣੀ ਪਾਉਂਦੇ ਸੀ।
ਬਿਲਕੁਲ।
ਉਹ ਬੰਦੇ ਨੇ ਵੇਖਿਆ, ਆਇਆ ਕਿ ਅੱਜ ਇਕੱਲੀ ਲੇਡੀਜ਼ ਹੈਗੀ ਆ ਤੇ ਉਹਨਾਂ ਨੇ ਉਹਨੇ ਬੰਦੇ ਨੇ ਮੌਕਾ ਭਾਲਿਆ ਕਿ ਜਦੋਂ ਮੰਮੀ ਅੰਦਰ ਗਈ ਆ, ਕਿ ਅੰਦਰ ਗਏ ਉਸੇ ਟਾਈਮ ਉਹ ਵੀ ਪਿੱਛੇ ਚਲ ਗਿਆ ਅੰਦਰ ਨੂੰ।
ਤੇ ਮੈਨੂੰ ਦੱਸੋ ਵੀ ਚੋਰ ਨੂੰ ਬਿਲਕੁਲ ਨਹੀਂ ਡਰ ਆਇਆ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਦੀ ਫੋਟੋ, ਉਹਦਾ ਚਿਹਰਾ ਜਿਹੜਾ ਆ ਸਕਦਾ ਵਾ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੱਕ ਦੋ ਦਿਨ ਪਹਿਲਾਂ ਉਹਨੇ ਰੈਕੀ ਕੀਤੀ ਆ, ਉਸ ਦਿਨ ਜਿਹੜਾ ਚਿਹਰਾ ਉਹਦਾ ਨੰਗਾ ਸੀ ਕਿ ਜਾਂ ਚਿਹਰਾ ਢੱਕਿਆ ਸੀ ਉਹਦਾ?
ਤੇ ਉਸ ਦਿਨ ਸਿਸਟਰ ਕਹਿੰਦੀ ਆ ਕਿ ਉਹ ਜਿੱਦਣ ਪਹਿਲੇ ਦਿਨ ਆਇਆ ਨੌ ਤਰੀਕ ਨੂੰ, ਉਸ ਦਿਨ ਉਹਨੇ ਮੂੰਹ ਤੇ ਕੁਛ ਨਹੀਂ ਲਪੇਟਿਆ ਸੀ, ਉਸ ਦਿਨ ਉਸ ਤਰ੍ਹਾਂ ਹੀ ਆਇਆ ਵਾ। ਤੇ ਪਰ ਸਰ ਇਹੋ ਹੀ ਆ ਹੁਣ ਪ੍ਰਸ਼ਾਸਨ ਦੇ ਕਿ ਅੱਜ ਚਲੋ ਕਿ ਐਕਟਿਵਾ ਗਈ ਆ, ਕਿ ਚਲੋ ਇਹ ਤੇ ਬੰਦਾ ਚਲੋ ਕਿਸੇ ਤਰ੍ਹਾਂ ਕਰ ਲੈਂਦਾ, ਜੇ ਕੱਲ੍ਹ ਨੂੰ ਕਿਸੇ ਦਾ ਕੋਈ ਜੀ ਚੁੱਕ ਕੇ ਲੈ ਜਾਂਦਾ, ਕਿ ਸਾਡੇ ਘਰ ਦੋ ਛੋਟੇ ਛੋਟੇ ਬੱਚੇ ਆ, ਰੱਬ ਨਾ ਕਰੇ ਜੇ ਕੋਈ ਬੱਚਾ ਚੁੱਕ ਕੇ ਲੈ ਜਾਂਦਾ ਤੇ ਆਪਾਂ ਕਿਹਦੇ ਵੱਲ ਵੇਖਣਾ ਸੀ ਬਾਅਦ ਚੋਂ।
ਪਰ ਕੀ ਲੱਗਦਾ ਨੀ ਵੀ ਚੋਰਾਂ ਨੂੰ ਹੁਣ ਬਿਲਕੁਲ ਕੈਮਰਿਆਂ ਦਾ ਡਰ ਨਹੀਂ ਆ, ਬਿਲਕੁਲ ਹੁਣ ਸੀਸੀਟੀਵੀ ਕੈਮਰਾ ਲਵਾਉਣ ਦਾ ਫਾਇਦਾ ਨਹੀਂ ਆ? ਜੇਕਰ ਚੋਰ ਡਰਦੇ ਨਹੀਂ ਆ ਵੀ ਤੁਹਾਡੀ ਫੋਟੋ ਆ ਜਾਊਗੀ, ਤੁਹਾਡੀ ਵੀਡੀਓ ਆ ਜਾਊਗੀ ਜਾਂ ਫੋਟੋ ਵਾਇਰਲ ਹੋ ਜਾਊਗੀ, ਕੀ ਲੱਗਦਾ ਨਹੀਂ ਚੋਰਾਂ ਦਾ ਡਰ ਜਿਹੜਾ ਬਿਲਕੁਲ ਲੱਥ ਗਿਆ ਹੁਣ?
ਨਹੀਂ ਸਰ, ਚੋਰਾਂ ਨੂੰ ਕੋਈ ਡਰ ਨਹੀਂ ਹੈਗਾ ਇਸ ਟਾਈਮ। ਇਹ ਸਾਡਾ ਜੇ ਸਾਡੀ ਦਸ ਤਰੀਕ ਨੂੰ ਚੋਰੀ ਹੋਈ ਆ, ਤੇ ਅੱਠ ਕੇ ਨੌ ਤਰੀਕ ਨੂੰ ਪਹਿਲਾਂ ਚੌਂਕ ਦੇ ਵਿੱਚੋਂ ਇੱਕ ਮੋਟਰਸਾਈਕਲ ਚੁੱਕਿਆ ਗਿਆ ਵਾ, ਦੂਸਰੀ ਚੋਰੀ ਸਾਡੀ ਐਕਟਿਵਾ ਦੀ ਹੋਈ ਆ। ਕਿ ਇਹ ਚੋਰਾਂ ਨੂੰ ਮੂੰਹ ਬਿਆਨ ਦਿਆ ਕਿ ਇੱਕ ਉਹ ਮੋਟਰਸਾਈਕਲ ਚੁੱਕਿਆ ਗਿਆ, ਅੱਜ ਐਕਟਿਵਾ ਚੁੱਕੀ ਗਈ ਆ, ਕੱਲ ਨੂੰ ਇਹ ਫੇਰ ਚੋਰੀ ਵਧਣੀ ਆ, ਘਟਣੀ ਨਹੀਂ ਆ, ਵਧਣੀ। ਤਾਂ ਕਰਕੇ ਪ੍ਰਸ਼ਾਸਨ ਨੂੰ ਇਹੋ ਹੀ ਆ ਕਿ ਚੋਰਾਂ ਉੱਤੇ ਕਾਬੂ ਜਿੰਨਾ ਪਾਇਆ ਜਾ ਸਕਦਾ ਪਾਇਆ ਜਾ ਸਕਦਾ। ਥੋੜ੍ਹੇ ਦਿਨ ਪਹਿਲਾਂ ਇੱਧਰੋਂ ਇੱਕ ਫੋਨ ਵੀ ਖੋਇਆ ਦੋ ਮੁੰਡਿਆਂ ਨੇ।
ਮੈਨੂੰ ਦੱਸੋ ਵੀ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਆ, ਪੁਲਿਸ ਮੌਕੇ ਤੇ ਆਈ ਸੀ ਜਾਂ ਪੁਲਿਸ ਨੇ ਕੀ ਦੇਖਿਆ ਆ ਕੇ?
ਸਰ ਹਾਲੇ ਸਰ ਹਾਲੇ ਤੱਕ ਮੌਕਾ ਵੇਖਣ ਕੋਈ ਵੀ ਨਹੀਂ ਆਇਆ। ਕੰਪਲੇਂਟ ਵੀ ਲਿਖਾਈ ਆ, ਫਿਰ ਫੋਨ ਕਰਕੇ ਵੀ ਕਿਹਾ ਵਾ, ਪਰ ਮੌਕਾ ਵੇਖਣ ਹਾਲੇ ਤੱਕ ਕੋਈ ਨਹੀਂ ਆਇਆ।
ਪਰ ਕੀ ਲੱਗਦਾ ਤੁਸੀਂ ਥਾਣੇ ਜਾ ਕੇ ਕੰਪਲੇਂਟ ਲਿਖਾਈ ਹੈ ਕਿ ਜਾਂ ਇੱਕ ਸੌ ਬਾਰਾਂ ਤੇ ਲਿਖਾਈ ਆ, ਕਿੱਥੇ ਲਿਖਾਈ ਕੰਪਲੇਂਟ ਵਗੈਰਾ?
ਸਰ ਆਪਾਂ ਜਦੋਂ ਐਕਟਿਵਾ ਚੁੱਕੀ ਗਈ ਆ, ਚੋਰ ਦਾ ਪਿੱਛਾ ਕੀਤਾ ਪਰ ਚੋਰ ਨਹੀਂ ਲੱਭਿਆ।
ਹੂੰ
ਆਪਾਂ ਉਧਰੋਂ ਹੀ ਥਾਣੇ ਗਏ ਆ, ਥਾਣੇ ਜਾ ਕੇ ਰਿਪੋਰਟ ਲਿਖਾਈ ਆ ਤੇ ਮੌਕਾ ਵੇਖਣ ਹਾਲੇ ਤੱਕ ਨਹੀਂ ਕੋਈ ਆਇਆ। ਕਹਿੰਦੇ ਕਿ ਆਵਾਂਗੇ ਮੌਕਾ ਵੇਖਣ, ਪਰ ਮੌਕਾ ਵੇਖਣ ਕੋਈ ਨਹੀਂ ਆਇਆ ਹਾਲੇ ਤੱਕ।
ਪਰ ਮੈਨੂੰ ਪਰ ਮੈਨੂੰ ਦੱਸੋ ਵੀ ਪੁਲਿਸ ਨੂੰ ਤੁਸੀਂ ਕੋਈ ਸੀਸੀਟੀਵੀ ਦਿੱਤੀ ਆ ਵੀ ਹੁਲੀਆ ਕਿਸ ਤਰ੍ਹਾਂ ਦਾ ਚੋਰ ਦਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਸ਼ਾਇਦ ਸਾਡੇ ਦਰਸ਼ਕ ਤੁਹਾਡੀ ਇਸ ਵੀਡੀਓ ਦੇਖਦੇ ਹੋਣ, ਚੋਰ ਦਾ ਹੁਲੀਆ ਕਿਸ ਤਰ੍ਹਾਂ ਦਾ ਸੀ, ਲਿਬਾਸ ਕਿਸ ਤਰ੍ਹਾਂ ਦਾ ਸੀ, ਪਾਇਆ ਕੀ ਸੀ, ਚੱਲਣ ਫਿਰਨ ਵਿੱਚ ਕਿਸ ਤਰ੍ਹਾਂ ਦੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਸ਼ਾਇਦ ਤੁਹਾਡੀ ਕਿਤੇ ਐਕਟਿਵਾ ਲੱਭ ਜੇ ਜਾਂ ਤੁਸੀਂ ਆਪਣਾ ਕੋਈ ਐਕਟਿਵਾ ਦਾ ਨੰਬਰ ਜ਼ਰੂਰ ਸਾਂਝਾ ਕਰ ਦਿਓ, ਕਿਹੜੇ ਮਾਡਲ ਦੀ ਸੀ, ਕਿਹੜੇ ਰੰਗ ਦੀ ਸੀ ਐਕਟਿਵਾ?
ਸਰ ਚੋਰ ਦਾ ਹੁਲੀਆ ਇਦਾਂ ਸੀ, ਉਹਨੇ ਪਾਈ ਸੀ ਲੋਈ ਕਿ ਪਿੱਛੋਂ ਆਪਾਂ ਇੱਕ ਕੈਮਰਾ ਚੈੱਕ ਕੀਤਾ, ਉਹਨੇ ਹੱਥ ਵਿੱਚ ਲਿਫਾਫਾ ਫੜਿਆ ਵਾ ਕਿ ਆਪਣਾ ਮੈਡੀਕਲ ਕਲੇਮ ਥਾਣੀ ਆਇਆ ਵਾ ਕਿ ਉਧਰੋਂ ਆਂਦੇ ਆਪਾਂ ਪਹਿਲਾਂ ਕੈਮਰਾ ਚੈੱਕ ਕੀਤਾ। ਅੱਗੇ ਚਲੋ ਕਿ ਹਰ ਕੋਈ ਕੈਮਰਾ ਨਹੀਂ ਵਿਖਾਉਂਦਾ, ਕੋਈ ਪ੍ਰਸ਼ਾਸਨ ਆਏਗਾ, ਕੋਈ ਪੁਲਿਸ ਮੁਲਾਜ਼ਮ ਨਾਲ ਹੋਏਗਾ, ਕਿ ਹਰ ਕੋਈ ਚੈੱਕ ਕਰਾਏਗਾ। ਜੇ ਪੁਲਿਸ ਮੁਲਾਜ਼ਮ ਕੋਈ ਆਏਗਾ, ਆ ਕੇ ਕੈਮਰੇ ਚੈੱਕ ਕਰੇਗਾ, ਇਹ ਵੀ ਪਤਾ ਲੱਗੇਗਾ ਬੰਦਾ ਕਿਹੜੇ ਘਰ ਦੇ ਵਿੱਚੋਂ ਆਇਆ ਵਾ ਤੇ ਕਿਹੜੇ ਘਰ 'ਚ ਜਾ ਕੇ ਵੜਿਆ। ਕੋ ਅੱਜ ਦੇ ਟਾਈਮ ਵਿੱਚ ਹਰ ਥਾਂ ਤੇ ਕੈਮਰਾ ਲੱਗਾ ਵਾ, ਆਪਾਂ ਜਿੱਧਰ ਨੂੰ ਵੀ ਜਾਵਾਂਗੇ ਕੈਮਰੇ ਦੀ ਭਾਲ ਕਰਦੇ ਕਰਦੇ ਆਪਾਂ ਬੰਦੇ ਨੂੰ ਫੜ ਸਕਦੇ ਜੇ ਆਪਾਂ ਚਾਹੀਏ ਤੇ ਪ੍ਰਸ਼ਾਸਨ ਚਾਹਵੇ ਤੇ ਫੜ ਸਕਦਾ ਬੰਦੇ ਨੂੰ ਕਿੱਥੇ ਆ। ਕੁਝ ਇਦਾਂ ਹੀ ਆਪਾਂ ਜੇ ਕਰਾਂਗੇ ਤੇ ਚੋਰਾਂ ਦੇ ਕਾਬੂ ਪਾਵਾਂਗੇ।
ਐਕਟਿਵਾ ਕਿਹੜੇ ਰੰਗ ਦੀ ਸੀ?
ਗ੍ਰੇ ਕਲਰ ਦੀ ਹੈਗੀ ਸੀ ਜੇ ਸਤਾਰਾਂ, ਗ੍ਰੇ ਕਲਰ ਦੀ ਸਤਾਰਾਂ ਮਾਡਲ ਹੈਗਾ ਜੀ।
ਸਤਾਰਾਂ ਮਾਡਲ, ਕੋਈ ਨੰਬਰ ਯਾਦ ਹੈ ਉਹਦਾ?
ਨੰਬਰ ਪ੍ਰੋਪਰ ਤੇ ਨਹੀਂ, ਜਿਹੜਾ ਮੇਨ ਉਹਦਾ ਨੰਬਰ ਹੈਗਾ ਵੀਹ ਪੰਜਾਹ ਨੰਬਰ ਜੀ ਉਹਦਾ।
ਵੀਹ ਪੰਜਾਹ ਆ।
ਹਾਂਜੀ।
ਬਿਲਕੁਲ ਜੀ, ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਪਰਿਵਾਰ ਦੀ ਐਕਟਿਵਾ ਚੋਰੀ ਹੋ ਗਈ ਆ, ਗ੍ਰੇ ਕਲਰ ਦੀ ਆ, ਜੇਕਰ ਕਿਸੇ ਨੇ ਦੇਖੀ ਹੋਵੇ ਤੁਸੀਂ ਦੇਖ ਸਕਦੇ ਹੋ ਵੀਰ ਨੇ ਨੰਬਰ ਵੀ ਜਿਹੜਾ ਦੱਸ ਦਿੱਤਾ ਐਕਟਿਵਾ ਦਾ। ਇਸ ਪਰਿਵਾਰ ਨੂੰ ਦੱਸਿਆ ਜਾਵੇ, ਪਰਿਵਾਰ ਦੀ ਮਿਹਨਤਕਸ਼ ਲੋਕ ਨੇ, ਮਿਹਨਤ ਕਰਕੇ ਗੁਜ਼ਾਰਾ ਕਰਦੇ ਨੇ, ਮਕੈਨਿਕ ਦਾ ਕੰਮ ਕਰਦੇ ਨੇ, ਮੋਟਰਸਾਈਕਲ ਮਕੈਨਿਕ ਨੇ। ਮੈਨੂੰ ਦੱਸੋ ਵੀ ਇਹ ਐਕਟਿਵਾ ਤੁਹਾਡੀ ਆਈ ਠੀਕ ਹੋਣੀ ਆਈ ਸੀ ਜਾਂ ਤੁਹਾਡੀ ਆਪਣੀ ਸੀ? ਇਹ ਆਪਣੀ ਆਈ ਸੀ।
ਨਹੀਂ ਸਰ, ਇਹ ਆਪਣੀ ਸੀ। ਹਾਂਜੀ ਸਰ।
ਪਰ ਜੇ ਕਿ ਲੱਗਦਾ ਨਹੀਂ ਜੇਕਰ ਕਿਤੇ ਕਸਟਮਰ ਦੀ ਹੁੰਦੀ ਤੇ ਲੱਗਦਾ ਸੀ ਵੀ ਹੁਣ ਵੀਹ ਪੱਚੀ ਹਜ਼ਾਰ ਦਾ ਘਾਟਾ ਪੈ ਜਾਣਾ ਸੀ, ਵੀ ਕਿੱਥੋਂ ਭਰਨੀ ਸੀ, ਦਿਹਾੜੀ ਦੇ ਤਾਂ ਬੰਦੇ, ਦਿਹਾੜੀ ਦਾ ਆਪਾਂ ਬੰਦਾ ਕੰਮ ਕੰਮ ਕਰਦਾ।
ਸਰ ਜੇ ਆਪਾਂ ਜੇ ਕਿਸੇ ਗਾਹਕ ਦਿੰਦੀ ਸੀ, ਗਾਹਕ ਨੇ ਤਾਂ ਫਿਰ ਇਹੋ ਕਹਿਣਾ ਕਿ ਉਹ ਤੁਹਾਨੂੰ ਕਿਸੇ ਤਰ੍ਹਾਂ ਭਾਵੇਂ ਨਵੀਂ ਲੈ ਕੇ ਦੇਣੀ ਸੀ, ਉਹ ਤੇ ਹੁਣ ਕਿਸੇ ਦੀ ਚੀਜ਼ ਉਹਨੇ ਤੇ ਕਹਿਣਾ ਸੀ ਮੇਰੀ ਚੀਜ਼ ਇੱਦਾਂ ਦੀ ਆ, ਉਹ ਤੇ ਫਿਰ ਸਾਨੂੰ ਨਵੀਂ ਲੈ ਕੇ ਦੇਣੀ ਪੈਣੀ ਜਿੱਦਾਂ ਮਰਜ਼ੀ ਵੀ ਚਲੋ ਕਰਨੇ ਆਪਾਂ ਵੀ ਮਿਹਨਤ ਕਰਦੇ ਆ, ਸਾਰੀ ਦਿਹਾੜੀ ਗਰਮੀ ਹੋਵੇ ਬਾਹਰ ਸੁੱਟਣਾ ਪੈਂਦਾ ਸਾਨੂੰ ਵੀ।
ਪਿਓ ਸਿਰ ਤੇ ਨਹੀਂ ਹੈਗਾ, ਪਿਓ ਮੈਂ ਕਿਹਾ ਸਿਰ ਤੇ ਨਹੀਂ ਹੈਗਾ ਇਹਨਾਂ ਦਾ।
ਹਾਂਜੀ। ਹੂੰ
ਪਿਓ ਨੂੰ ਤਿੰਨ ਚਾਰ ਸਾਲ ਹੋ ਗਏ ਪੂਰੇ ਹੋਏ ਨੇ ਤੇ ਇਹਨਾਂ ਦੇ ਸਿਰ ਤੇ ਤੇ ਕਮਾਈ ਖਾਣ ਡੇ, ਇਹ ਕਮਾਉਂਦੇ ਤੇ ਖਾਂਦੇ ਅਸੀਂ।
ਪਰ ਜੇ ਲੱਗਦਾ ਵੀ ਜੇਕਰ ਗਾਹਕ ਦੀ ਹੁੰਦੀ ਤੇ ਆਪਾਂ ਨੂੰ ਪੈਸੇ ਭਰਨੇ ਪੈਣੇ ਸੀ ਤੇ ਆਪਾਂ ਰਕਮ ਥੱਲੇ ਆ ਜਾਣਾ ਸੀ ਅਸੀਂ।
ਪੈਸੇ ਭਰਨੇ ਆ ਜਾਣਾ ਸੀ, ਕਰਜ਼ੇ ਥੱਲੇ ਆ ਜਾਣਾ ਸੀ ਨਾ। ਇਹ ਕਿੱਥੋਂ ਭਰਨੇ ਸੀ ਗਰੀਬ ਬੰਦੇ ਨੇ? ਉਹਨੇ ਕੁ ਤਾਂ ਕਮਾਉਣਾ ਤੇ ਉਹਨਾਂ ਕੀ ਖਾਣਾ ਵਾ, ਬੱਚੇ ਵੀ ਬਾਕੀ ਘਰ ਪਰਿਵਾਰ ਵੀ ਵੇਖਣਾ ਵਾ, ਫਿਰ ਕੀ ਕਰ ਸਕਦੇ ਹੁਣ? ਉਹ ਵੀ ਕਿਸ਼ਤਾਂ ਤੇ ਲਈ ਸੀ ਉਹਨੇ ਤੇ ਉਹ ਹੁਣ ਕਿਸ਼ਤਾਂ ਭਰਦੇ ਵਿਚਾਰੇ। ਤੇ ਹੁਣ ਹਜੇ ਤੇ ਉਹਨੇ ਆਪਣੇ ਨਾਂ ਕਰਾਉਣੀ ਹੈ, ਅਜੇ ਨਾਂ ਵੀ ਨਹੀਂ ਕਰਾਈ।
ਨਾ ਕਰਾਉਣੀ ਅਜੇ ਤੇ ਨਾ ਨਹੀਂ ਕਰਾਈ।
ਪੁਲਿਸ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ? ਦਰਸ਼ਕਾਂ ਨੂੰ ਸਾਡੇ ਕਰਦੇ ਪੁਲਿਸ ਨੂੰ ਕੀ ਅਪੀਲ ਕਰਨਾ ਚਾਹੋਗੇ? ਅਸੀਂ ਦੇਖਿਆ ਅਜੇ ਤੱਕ ਕਹਿੰਦੇ ਪੁਲਿਸ ਨਹੀਂ ਹਜੇ ਤੱਕ ਮੌਕਾ ਵੇਖਣ ਵਾਸਤੇ ਆਈ, ਰਿਪੋਰਟ ਦਰਜ ਕਰਾ ਕੇ ਆਈ ਆ।
ਨਹੀਂ ਆਏ, ਨਹੀਂ ਆਏ।
ਅ, ਪੁਲਿਸ ਨੂੰ ਤੁਸੀਂ ਵੀਡੀਓ ਵਗੈਰਾ ਕੋਈ ਸੀਸੀਟੀਵੀ ਦਿੱਤੀ ਇਹਨਾਂ ਨੂੰ?
ਇਹ ਬੇਟੇ ਦੇ ਕੇ ਆਏ ਆ, ਮੈਂ ਤੇ ਗਈ ਨਹੀਂ, ਇਹੋ ਦੇ ਕੇ ਆਏ, ਦੋਨੇ ਭਰਾ ਗਏ ਸੀ ਤੇ ਉਹ ਕਰਕੇ ਆਏ, ਲਿਖਾ ਕੇ ਆਏ।
ਹੂੰ,
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਨੇ। ਉਹ ਮੁੰਡਾ ਦੂਜਾ ਫਿਰ ਆਇਆ ਨਹੀਂ ਤੇ ਉਹ ਆਂਦਾ ਤੇ ਫਿਰ ਅਸੀਂ ਆਵਾਂਗੇ। ਹਜੇ ਤੱਕ ਕੋਈ ਨਹੀਂ ਆਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਰਾ ਸਾਰਾ ਦਿਨ ਵੇਖ।
ਪ੍ਰਸ਼ਾਸਨ ਅੱਗੇ ਤੇ ਇਹੋ ਹੀ ਆ ਕਿ ਅੱਜ ਸਾਡੇ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਵੀ ਹੋਏਗਾ। ਚਲੋ ਅੱਜ ਤੇ ਚਲੋ ਐਕਟਿਵਾ ਕੱਢ ਕੇ ਲੈ ਗਏ, ਕੱਲ ਨੂੰ ਕਿਸੇ ਦਾ ਬੱਚਾ ਚੁੱਕ ਕੇ ਲੈ ਜੇ ਜਾਂ ਕਿਸੇ ਨਾਲ ਕਿ ਚਲੋ ਜਿੱਦਾਂ ਅੰਦਰ ਵੜਿਆ ਵਾ, ਜੇ ਬਾਈ ਦਾ ਵੀ ਮੰਮੀ ਅੰਦਰੋਂ ਬਾਹਰ ਆ ਜਾਂਦੀ, ਕੋਈ ਚੀਜ਼ ਮਾਰਦਾ, ਕੋਈ ਤੇ ਹਥਿਆਰ ਹੋਏ, ਕੋਈ ਤੁਹਾਨੂੰ ਵੀ ਪਤਾ ਚੋਰ ਖਾਲੀ ਹੱਥ ਆਉਂਦੇ ਨਹੀਂ ਆ। ਜੋ ਕੋਈ ਇਹੋ ਜਿਹੀ ਐਸੀ ਵਾਰਦਾਤ ਹੋ ਜਾਂਦੀ ਤੇ ਫਿਰ ਇਹ ਕੰਮ ਸਹੀ ਨਹੀਂ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪਰਿਵਾਰ ਦਾ ਕਹਿਣਾ ਵੀ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਖਤੀ ਦੇ ਨਾਲ ਉਹਨਾਂ ਦੀ ਭਾਲ ਕਰਨੀ ਚਾਹੀਦੀ ਆ, ਪਰ ਹਜੇ ਤੱਕ ਪਰਿਵਾਰ ਦਾ ਕਹਿਣਾ ਵੀ ਪੁਲਿਸ ਹਜੇ ਤੱਕ ਇਸ ਘਰ ਵਿੱਚ ਮੌਕਾ ਵੇਖਣ ਤੱਕ ਨਹੀਂ ਆਈ। ਪਰਿਵਾਰ ਨੇ ਦਰਖਾਸਤ ਦਿੱਤੀ ਗਈ ਆ, ਪਰ ਹਜੇ ਤੱਕ ਪੁਲਿਸ ਨੇ ਅ, ਮੌਕਾ ਤੱਕ ਨਹੀਂ ਵੇਖਣ ਆਈ। ਲੋਕਾਂ ਵਿੱਚ ਅ, ਖਾਸ ਕਰਕੇ ਪਰਿਵਾਰ 'ਚ ਨਾਰਾਜ਼ਗੀ ਇਸ ਨੂੰ ਲੈ ਕੇ ਆ ਵੀ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਨੇ। ਰੱਬ ਨਾ ਕਰੇ ਚੋਰਾਂ ਕੋਲ ਕੋਈ ਹਥਿਆਰ ਹੋ ਜਾਂਦਾ ਜਾਂ ਕੋਈ ਹਥਿਆਰ ਮਾਰ ਦਿੰਦਾ, ਸੱਟ ਫੇਟ ਲਾ ਦਿੰਦਾ ਤੇ ਪਰਿਵਾਰ ਦਾ ਜੀ ਵੀ ਜਿਹੜਾ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਆ ਵੀ ਉਸ ਚੋਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਖਾਸ ਕਰਕੇ ਉਹਨਾਂ ਦੀ ਜਿਹੜੀ ਐਕਟਿਵਾ ਵਾ ਉਹ ਲੱਭ ਕੇ ਦਿਓ, ਕਿਉਂਕਿ ਮਿਹਨਤ ਦੇ ਕਮਾਈ ਕਰਕੇ ਜਿਹੜਾ ਇਹਨਾਂ ਨੇ ਐਕਟਿਵਾ ਲਈ ਸੀ, ਹਜੇ ਤੱਕ ਕਹਿੰਦੇ ਕਿਸ਼ਤਾਂ ਬਾਹਰ ਲੱਥੀਆਂ ਸੀ, ਐਕਟਿਵਾ ਆਪਣੀ ਨਾਲ ਕਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਚੋਰ ਵੱਲੋਂ ਇੰਨੀ ਸਫਾਈ ਦੇ ਨਾਲ ਜਿਹੜੀ ਕਿ ਚੋਰੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਚੋਰਾਂ ਦੇ ਕਿੰਨੇ ਹੌਸਲੇ ਬੁਲੰਦ ਨੇ। ਲੋਕਾਂ ਦੇ ਘਰਾਂ ਵਿੱਚ ਲੱਗੀਆਂ ਐਕਟਿਵਾ, ਮੋਟਰਸਾਈਕਲ ਤੱਕ ਜਿਹੜੇ ਸੇਵ ਨਹੀਂ ਨੇ। ਅਸੀਂ ਤੇ ਬਾਜ਼ਾਰਾਂ 'ਚੋਂ ਦੇਖਦੇ ਹਾਂ ਵੀ ਚੋਰ ਚੋਰੀ ਕਰਦੇ ਨੇ, ਪਰ ਚੋਰਾਂ ਦੇ ਹੌਸਲੇ ਦੇਖੋ ਕਿੰਨੇ ਬੁਲੰਦ ਨੇ। ਸਵੇਰ ਦਾ ਸਮਾਂ ਵਾ, ਲੋਕੀ ਅਹ, ਮੰਦਰ ਗੁਰਦੁਆਰੇ ਜਾਂਦੇ ਨੇ, ਪ੍ਰਾਰਥਨਾ ਕਰਦੇ ਨੇ, ਰੱਬ ਦਾ ਨਾਮ ਲੈਂਦੇ ਨੇ, ਪਰ ਚੋਰ ਸਵੇਰੇ ਸਵੇਰੇ ਚੋਰੀ ਜਿਹੜਾ ਅੰਜਾਮ ਦੇ ਜਾਂਦੇ ਨੇ। ਹੁਣ ਦੇਖਣਾ ਪਵੇਗਾ ਵੀ ਕਦੋਂ ਤੱਕ ਜਿਹੜਾ ਚੋਰ ਐਕਟਿਵਾ ਅਹ, ਕਦੋਂ ਤੱਕ ਜਿਹੜੇ ਪੁਲਿਸ ਪ੍ਰਸ਼ਾਸਨ ਆ ਇਹਨਾਂ ਦੀ ਐਕਟਿਵਾ ਲੱਭ ਕੇ ਦੇ ਦਿੰਦਾ ਅਤੇ ਉਸ ਚੋਰ ਦੇ ਖਿਲਾਫ ਬਣਦੀ ਕਾਰਵਾਈ ਕਦੋਂ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।